ਅੱਜ Nagar Council ਦੀ ਚੋਣ ਹੋਈ ਹੈ। Nagar Council ਦੀ ਚੋਣ ਦੌਰਾਨ ਸਭ ਤੋਂ ਅਹਿਮ ਦਿਲਚਸਪ ਪਹਿਲੂ ਇਹ ਹੈ ਕਿ ਹਮੇਸ਼ਾ ਦੱਬੇ ਕੁਚਲੇ ਵਰਗ ਦੀ ਆਵਾਜ਼ ਚੱਕਦੇ ਰਹੇ ਡਾਕਟਰ ਬਲਵਿੰਦਰ, ਜੋ ਕਿ ਅੰਬੇਦਕਰ ਨਗਰ ਤੋਂ ਕੌਂਸਲਰ ਨੇ, ਦੂਜੀ ਵਾਰ ਕੌਂਸਲਰ ਬਣੇ ਆ ਤੇ ਉਹਨਾਂ ਨੂੰ ਅੱਜ ਮੀਤ ਪ੍ਰਧਾਨ ਬਣਾਇਆ ਗਿਆ Nagar Council ਦਾ। ਪਹਿਲਾਂ ਤਾਂ ਡਾਕਟਰ ਸਾਹਿਬ ਨੂੰ ਅਸੀਂ ਵਧਾਈ ਦਿੰਦੇ ਹਾਂ। ਡਾਕਟਰ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਤੇ ਡਾਕਟਰ ਸਾਹਿਬ, ਤੁਸੀਂ ਹਮੇਸ਼ਾ ਹੀ ਆਪਣੇ ਵਾਰਡ ਦੀ, ਆਪਣੇ ਲੋਕਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਦੇ ਮਸਲੇ ਹੱਲ ਕਰਦੇ, ਬੜੇ ਧਰਨੇ ਮੁਜ਼ਾਹਰੇ ਕਰਦੇ ਰਹੇ ਆ। ਅੱਜ ਤੁਹਾਨੂੰ ਮੀਤ ਪ੍ਰਧਾਨ ਬਣਾਇਆ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਪਰਮਪਿਤਾ ਪਰਮਾਤਮਾ ਦਾ ਤੇ ਮੇਰੇ ਲੋਕਾਂ ਦਾ, ਮੇਰੇ ਵੋਟਰਾਂ ਦਾ ਤੇ ਸਪੈਸ਼ਲੀ ਜਿਹੜਾ ਮੇਰੇ ਬਹੁਤ ਰਿਸਪੈਕਟਡ ਬਾਈ ਦੁਲਟ ਸਾਹਿਬ, Karan Dullat ਜੀ ਔਰ ਨਾਲ MLA Amolak Singh ਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ।
ਅੱਛਾ, ਕਈ ਵਾਰ ਹੁੰਦਾ ਵੀ ਬੰਦੇ ਨੂੰ ਕੋਈ ਅਹੁਦਾ ਮਿਲ ਜਾਂਦਾ ਵੱਡਾ, ਉਦੋਂ ਬਾਅਦ ਲੋਕਾਂ ਦਾ ਖਿਆਲ ਛੱਡ ਦਿੰਦੇ, ਲੋਕਾਂ ਦੀਆਂ ਸਮੱਸਿਆਵਾਂ ਇਸੇ ਤਰ੍ਹਾਂ ਹੀ ਚੱਕਦੇ ਰਹੋਗੇ?
ਬਿਲਕੁਲ, ਕਿਉਂ ਨਹੀਂ ਜੀ। ਜਿਨ੍ਹਾਂ ਦੀ ਜਿਸ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ ਤੇ ਉਸ ਚੀਜ਼ ਨੂੰ ਜੇ ਮੈਂ ਭੁੱਲ ਜਾਊਂਗਾ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਮੈਥੋਂ ਮਾੜਾ ਬੰਦਾ ਕੋਈ ਨਹੀਂ ਹੋਊਗਾ, ਹੈ ਨਾ। ਤਾਂ ਹੁਣ ਤਾਂ ਮੇਰੀ ਜ਼ਿੰਮੇਵਾਰੀ ਸਮਾਂ ਹੋਰ ਵੱਧ ਗਈ। ਇਹ ਤਾਂ ਪਹਿਲਾਂ ਤਾਂ ਮੈਂ ਚਲੋ ਇਕੱਲੇ ਆਪਦੇ ਵਾਰਡ ਨੂੰ ਦੇਖਦਾ ਸੀ, ਹੁਣ ਤਾਂ ਲਾਈਨੋਂ ਪਾਰ ਜਿਹੜਾ ਸਾਡੇ ਤਿੰਨੇ ਵਾਰਡ ਨੇ ਉਹ ਵੀ, ਬਾਕੀ ਜੇ ਹੁਣ ਵਾਈਸ ਪ੍ਰੈਜ਼ੀਡੈਂਟ ਆ ਤਾਂ Nagar Council Jaitu ਦੇ ਵਾਈਸ ਪ੍ਰੈਜ਼ੀਡੈਂਟ ਆ ਤੇ Nagar Council ਸਮੂਹ ਸਾਰੀ ਜਿੰਨੀ Nagar Council ਦੀ ਹਦੂਦ ਦੇ ਅੰਦਰ ਏਰੀਆ ਆਉਂਦਾ, ਉਹਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੋ ਵੀ ਮੇਰਾ ਦਾਇਤਵ ਹੈ ਜਾਂ ਜਿਹੜਾ ਮੇਰਾ ਮਤਲਬ ਕੰਮ ਬਣਦਾ ਵੀ ਜਿਹੜਾ ਰੋਲ ਮੇਰਾ ਉੱਥੇ ਕਿਸੇ ਵੀ ਕੰਮ ਸੰਬੰਧੀ, ਤਾਂ ਉਹ ਮੈਂ ਰੋਲ ਅਦਾ ਕਰੂੰਗਾ ਆਪਦਾ।
ਡਾਕਟਰ ਸਾਹਿਬ, ਮੇਨ ਸਮੱਸਿਆਵਾਂ ਫਾਟਕੋਂ ਪਾਰ ਆਬਾਦੀ ਦੀਆਂ।
ਜੀ ਸਰ।
ਤੇ ਫਾਟਕੋਂ ਪਾਰ ਹੀ ਤੁਸੀਂ ਰਹਿੰਦੇ ਹੋ, ਫਾਟਕੋਂ ਪਾਰ ਹੀ ਤੁਹਾਡਾ ਵਾਰਡ ਹੈ।
ਜੀ ਸਰ।
ਤਿੰਨ ਵਾਰਡ ਪੈ ਜਾਂਦੇ ਫਾਟਕੋਂ ਪਾਰ।
ਬਿਲਕੁਲ ਬਿਲਕੁਲ।
ਤੁਸੀਂ ਵੈਸੇ ਹੁਣ ਸਾਰੇ ਸ਼ਹਿਰ ਦੇ ਹੀ ਪ੍ਰਧਾਨ ਹੋ, ਮੀਤ ਪ੍ਰਧਾਨ ਬਣੇ ਹੋ ਤੁਸੀਂ।
ਬਿਲਕੁਲ। ਹਾਂਜੀ ਹਾਂਜੀ।
ਕਿਵੇਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ, ਕਿਉਂਕਿ ਬੜੀ ਹੀ ਨਰਕ ਭਰੀ ਜ਼ਿੰਦਗੀ ਜਿਉ ਰਿਹਾ ਤੁਸੀਂ, ਤਾਂ ਅਕਸਰ ਹੀ ਇਹਨਾਂ ਧਰਨੇ ਮੁਜ਼ਾਹਰੇ ਕਰਦੇ ਰਹਿੰਦੇ। ਕੀ ਤੁਹਾਡੇ ਮਨ 'ਚ ਆਈਡੀਆ ਵੀ ਉਹਨਾਂ ਨੂੰ ਉਹਨਾਂ ਸਮੱਸਿਆ ਹੱਲ ਕੀਤੀਆਂ ਜਾਣਗੀਆਂ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ Nagar Council ਦਾ ਰੋਲ ਹੁੰਦਾ ਉਹ ਸਫਾਈ ਨੂੰ ਲੈ ਕੇ ਸ਼ਹਿਰ ਦੀ, ਲਾਈਟ ਜਿਹੜੀ ਸਟਰੀਟ ਲਾਈਟ ਹੈ ਉਹ, ਔਰ ਪਲੱਸ ਜਿਹੜੀਆਂ ਕੋਈ ਵਿਕਾਸ ਦੇ ਕਾਰਜ ਰਹਿੰਦੇ ਨੇ ਉਹਨਾਂ ਨੂੰ ਮੰਨ ਲਓ ਡਿਵੈਲਪ ਕਰਨਾ, ਅਨਡਿਵੈਲਪਡ ਏਰੀਆ ਨੂੰ ਡਿਵੈਲਪ ਕਰਨਾ, ਤੇ ਉਹ ਤਾਂ ਕਰਾਂਗੇ ਹੀ ਕਰਾਂਗੇ। ਬਾਕੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਲੈਣੋਂ ਪਾਰ ਏਰੀਏ ਦੀ, ਇੱਕ ਤਾਂ ਸਾਡੇ ਰੇਲਵੇ ਫਾਟਕ ਹੈ, ਹੈ ਨਾ, ਉਹਦਾ ਜੇਕਰ ਕੋਈ ਅੰਡਰ ਬ੍ਰਿਜ ਓਵਰ ਬ੍ਰਿਜ ਬਣ ਜੇ ਤਾਂ ਜ਼ਿਆਦਾ ਬੈਟਰ ਹੈ। ਜੇ ਉਹ ਵੀ ਹਜੇ ਮੰਨ ਲਓ ਕੋਸ਼ਿਸ਼ ਤਾਂ ਉਹੀ ਕਰਾਂਗੇ ਵੀ ਉਹ ਬਣਾਈਏ, ਜੇ ਇਨ ਕੇਸ ਨਹੀਂ ਵੀ ਹੁੰਦਾ ਤਾਂ ਇੱਕ ਫਾਟਕ ਦਾ ਨਾ ਇੱਕ ਇਹ ਹੈ ਵੀ ਆਪਣੇ ਟ੍ਰੇਨ ਟੱਪਣ ਤੋਂ 8-10 ਮਿੰਟ ਮਗਰੋਂ ਖੁੱਲ੍ਹਦਾ, ਵੀ ਕੋਈ ਐਦਾਂ ਦਾ ਕੋਈ ਸੋਲਿਊਸ਼ਨ ਹੋ ਜਾਏ ਵੀ ਗੱਡੀ ਟੱਪੀ ਤੇ ਫਾਟਕ ਖੁੱਲ੍ਹ ਜੇ।
8-10 ਮਿੰਟ ਪਹਿਲਾਂ ਲੱਗ ਜਾਂਦਾ ਹੈ, 8-10 ਮਿੰਟ ਬਾਅਦ ਖੁੱਲ੍ਹਦਾ, ਅੱਧਾ ਘੰਟਾ ਖਰਾਬ ਹੋ ਜਾਂਦਾ।
ਹਾਂ, ਤਾਂ ਅੱਧਾ ਘੰਟਾ ਖਰਾਬ ਹੁੰਦਾ, ਫਿਰ ਟ੍ਰੈਫਿਕ ਵੀ ਹੋ ਜਾਂਦਾ, ਹੈ ਨਾ, ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ ਵੀ ਉਹ ਫਾਟਕ ਜਲਦੀ ਜਲਦੀ ਬੰਦ ਨਾ ਕਰਨ, ਠੀਕ ਹੈ, ਵੀ ਟ੍ਰੇਨ ਜਦੋਂ ਮੰਨ ਲਓ ਕਲੀਅਰ, ਹਾਂ, ਨੇੜੇ ਆ ਗਈ, ਉਦੋਂ ਬੰਦ ਹੋਵੇ ਔਰ ਨਾਲ ਦੀ ਨਾਲ ਖੁੱਲ੍ਹ ਜੇ। ਇੱਕ ਤਾਂ ਇਹ ਕੋਈ ਹੱਲ ਕਰਾਂਗੇ। ਦੂਜੀ ਪ੍ਰੋਬਲਮ ਹੈਗੀ ਹੈ ਸਾਡੇ ਮੇਨਲੀ ਸੀਵਰੇਜ ਓਵਰਫਲੋ ਦੀ, ਖਾਸ ਕਰਕੇ ਮੇਰੇ ਵਾਰਡ ਦੇ ਵਿੱਚ ਤੁਸੀਂ ਦੇਖਿਆ ਪਹਿਲਾਂ ਧਰਨੇ ਮੁਜ਼ਾਹਰੇ ਕਰਦੇ ਰਹੇ ਹਾਂ। ਤਾਂ ਉਹਦਾ ਕੀ ਹੈ ਵੀ ਉਹ ਅਸੀਂ ਐਂ ਤਾਂ ਹੈ ਨਹੀਂ ਵੀ ਜਾਦੂ ਦੀ ਛੜੀ ਨਾਲ ਕੋਈ ਸੋਲਿਊਸ਼ਨ ਹੋ ਜਾਣਾ ਦੇਖੋ, ਪਰ ਇਹ ਹੈ ਵੀ ਅਸੀਂ ਸੀਵਰੇਜ ਬੋਰਡ ਨੂੰ ਜਿਹੜਾ ਉਹਦਾ ਮੰਨ ਲਓ ਸੰਭਾਲ ਸੀਵਰੇਜ ਬੋਰਡ ਕਰਦਾ ਇਸ ਟਾਈਮ ਸੀਵਰੇਜ ਨਾਲ ਰਿਲੇਟਡ ਸਮੱਸਿਆਵਾਂ ਦੀ, ਤਾਂ ਅਸੀਂ ਸੀਵਰੇਜ ਬੋਰਡ ਨੂੰ ਛੁਡਾ ਕੇ ਉਹ ਕੰਮ ਉਹ Nagar Council ਦੇ ਹੈਂਡਓਵਰ ਕਰ ਰਹੇ ਹਾਂ। ਜਦੋਂ Nagar Council ਕੋਲੇ ਆ ਜਾਊਗਾ ਤਾਂ ਸਾਡੇ ਕੋਲੇ ਮੈਨ ਪਾਵਰ ਵੀ ਹੋਊਗੀ, ਸਾਡੇ ਕੋਲੇ ਸੋਰਸਿਸ ਹੈਗੇ ਆ, ਸਾਡੇ ਕੋਲੇ ਮਸ਼ੀਨਰੀ ਹੋਊਗੀ, ਤਾਂ ਉਹਨੂੰ ਛੇਤੀ ਹੱਲ ਕਰ ਸਕਾਂਗੇ, ਤਾਂ ਜੋ ਉਹ ਮੰਨ ਲਓ ਸਮੱਸਿਆਵਾਂ ਨਾ ਰਹਿਣ। Nagar Council ਦੇ ਅੰਡਰ ਕਰ ਲਾਂਗੇ ਸੀਵਰੇਜ ਬੋਰਡ ਨੂੰ ਜੀ।
ਅੱਛਾ ਡਾਕਟਰ ਸਾਹਿਬ, ਇੱਕ ਜੈਤੋ ਮੰਡੀ ਦੀ ਅਹਿਮ ਸਮੱਸਿਆ ਟ੍ਰੈਫਿਕ ਦੀ ਹੈ।
ਜੀ।
ਟ੍ਰੈਫਿਕ ਦੀ ਸਮੱਸਿਆ ਹੈਗੀ ਆ ਲੋਕਾਂ ਦੇ ਨਜਾਇਜ਼ ਕਬਜ਼ੇ ਹੈ।
ਜੀ।
ਨਜਾਇਜ਼ ਕਬਜ਼ਿਆਂ ਪ੍ਰਤੀ ਚਲੋ ਆਪਾਂ ਸਮਾਜ 'ਚ ਰਹਿਣ ਵਾਲੇ ਇਨਸਾਨ ਹੈ ਤੇ ਕਿਤੇ ਨਾ ਕਿਤੇ ਆਪਣਾ ਭਾਈਚਾਰਾ ਹੁੰਦਾ, ਉਹ ਫਿਰ ਕਿਵੇਂ ਆਪਾਂ ਉਹ ਨਜਾਇਜ਼ ਕਬਜ਼ੇ ਹਟਾਵਾਂਗੇ ਜੀ?
ਜੀ, ਬਿਲਕੁਲ। ਉਹਦਾ ਇਹੀ ਹੈ ਜੀ ਵੀ ਕੋਈ ਵੇ ਕੁਛ ਵੀ ਮੰਨ ਲਓ ਜਿਹੜਾ ਵੇ ਬਣਦਾ ਉਹਦੇ ਮੁਤਾਬਕ ਸੋਲਿਊਸ਼ਨ ਕੱਢਿਆ ਜਾਊਗਾ। ਵੀ ਇੱਕ ਤਾਂ ਰਿਕੁਐਸਟ ਕਰਾਂਗੇ, ਹੰਬਲ ਰਿਕੁਐਸਟ ਲੋਕਾਂ ਨੂੰ ਵੀ ਦੇਖੋ ਯਾਰ ਭੈਣ ਭਰਾ ਸਾਡੇ ਕੋਈ ਮੰਨ ਲਓ ਕੋਈ ਕਾਹਲ 'ਚ ਹੁੰਦਾ ਹਨਾ, ਕੋਈ ਦੁੱਖ ਤਕਲੀਫ 'ਚ ਵੀ ਹੁੰਦਾ ਤੇ ਲੋਕ ਟ੍ਰੈਫਿਕ ਦੇ ਵਿੱਚ ਉਲਝੇ ਰਹਿੰਦੇ ਆ, ਤਾਂ ਰਿਕੁਐਸਟ ਕਰਾਂਗੇ ਵੀ ਭਾਈ ਤੁਸੀਂ ਇਹ ਜਿਹੜੇ ਨਜਾਇਜ਼ ਕਬਜ਼ੇ ਆ ਜਾਂ ਜਿਹੜੀਆਂ ਦੁਕਾਨਾਂ ਤੋਂ ਬਾਹਰ ਲੰਬੇ ਤੱਕ ਆਪਦੇ ਹੋਰਡਿੰਗ ਵਗੈਰਾ ਜਾਂ ਬੋਰਡ ਬਾਰਡ ਲਾਉਂਦੇ ਹੋ, ਠੀਕ ਹੈ, ਵੀ ਉਹਦਾ ਕੋਈ ਆਪਦੇ ਆਪਦੇ ਅੰਦਰ ਕਰੋ, ਉਹਨੂੰ ਪਿੱਛੇ ਕਰ ਲਓ ਹਨਾ। ਤੇ ਜੇ ਮੰਨ ਲਓ ਪ੍ਰੇਮ ਨਾਲ ਪਿਆਰ ਨਾਲ ਮਸਲਾ ਹੱਲ ਹੋ ਜਾਏ ਤਾਂ ਮੱਚ ਬੈਟਰ ਹੈ, ਨਹੀਂ ਫਿਰ ਜੋ ਵੀ ਅਕੋਰਡਿੰਗ ਟੂ ਰੂਲਸ ਜਿਹੜਾ ਹੈਗਾ ਉਹ ਆਪਾਂ ਸਟੈਪ।
ਸਖਤੀ ਵੀ ਕਰੋਗੇ?
ਹਾਂ, ਮੰਨ ਲਓ ਜੇ ਦੇਖੋ ਸਖਤੀ ਵਾਲੀ ਗੱਲ ਇਹ ਆ ਵੀ ਯਾਰ ਸਾਰਿਆਂ ਨੂੰ ਹੀ ਪਤਾ ਵੀ ਟ੍ਰੈਫਿਕ ਦਾ ਬੁਰਾ ਹਾਲ ਆ, ਤਾਂ ਉਹ ਪਹਿਲਾਂ ਤਾਂ ਬੇਨਤੀ ਪਿਆਰ ਪ੍ਰੇਮ ਭਾਵ ਨਾਲ, ਉਸ ਤੋਂ ਬਾਅਦ ਸਖਤੀ ਵਾਲਾ ਤਾਂ ਮਤਲਬ ਇਹ ਨਹੀਂ ਸਖਤੀ ਨੂੰ ਵੀ ਅਸੀਂ ਡਾਂਗਾਂ ਲੈ ਕੇ ਖੜ੍ਹ ਜਾਂਗੇ, ਵੀ ਉਹਨਾਂ ਨੂੰ ਕੋਈ ਰਿਟਨ ਦੇ ਵਿੱਚ ਜੋ ਵੀ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਹੈਗੀ ਉਹ ਕੀਤੀ ਜਾਊਗੀ।
ਸਮੱਸਿਆ ਤਾਂ ਹੈਗੀ ਹੈ ਜੀ, ਬਿਲਕੁਲ। ਹਾਂ ਬਿਲਕੁਲ, ਕਾਨੂੰਨ ਦੇ ਮੁਤਾਬਕ।
ਤੇ ਮੈਨੂੰ ਪੂਰਨ ਵਿਸ਼ਵਾਸ ਹੈ ਵੀ ਸ਼ਹਿਰ ਵਾਸੀ ਨਾ ਉਮੀਦ ਨਹੀਂ ਕਰਨਗੇ, ਸਹਿਯੋਗ ਦੇਣਗੇ।
ਅੱਛਾ ਡਾਕਟਰ ਸਾਹਿਬ, ਤੁਹਾਡੇ ਸਾਥੀ ਹੈ, ਤੁਸੀਂ ਉਹਨਾਂ ਨੂੰ ਆਪਦਾ ਰਾਜਨੀਤਿਕ ਆਦਰਸ਼ ਵੀ ਮੰਨਦੇ ਹੋ, Karan Dullat ਜੀ, ਉਹ ਅਕਾਲੀ ਦਲ ਨਾਲ ਸੰਬੰਧਿਤ ਹੈ ਤੇ ਕਿਤੇ ਨਾ ਕਿਤੇ ਤੁਸੀਂ ਵੀ ਅਕਾਲੀ ਦਲ ਨਾਲ ਸੰਬੰਧਿਤ ਹੋ, ਕੌਂਸਲਰ ਤੁਸੀਂ ਆਜ਼ਾਦ ਚੁਣੇ ਗਏ ਸੀਗੇ ਤੇ ਤੁਸੀਂ ਆਜ਼ਾਦ ਕੌਂਸਲਰ ਹੋ ਤੇ ਪਿਛੋਕੜ ਤੁਹਾਡਾ ਅਕਾਲੀ ਦਲ ਦਾ, ਕਿ ਹਮਾਇਤ ਤੁਸੀਂ ਦਿੱਤੀ Aam Aadmi Party ਨੂੰ, ਕੀ ਲੱਗਦਾ ਇਹਨਾਂ ਨਾਲ ਆਪਣੇ ਵਿਚਾਰਕ ਮਤਭੇਦ ਤਾਂ ਹੈਗੇ ਆ ਨਾ, ਕੀ ਲੱਗਦਾ ਵੀ ਕੋਈ ਦਿੱਕਤ ਨਹੀਂ ਆਊਗੀ ਆਪਾਂ ਨੂੰ ਕੰਮਕਾਜ ਵਾਸਤੇ?
ਜੀ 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 ਜੀ। ਨਹੀਂ, ਬਿਲਕੁਲ ਨਹੀਂ ਆਊਗੀ ਜੀ ਦਿੱਕਤ, ਕਿਉਂਕਿ ਅਸੀਂ ਦੇਖੋ ਮੇਰੀ ਗੱਲ ਸੁਣੋ, ਅਸੀਂ ਇਹ ਪਾਰਟੀ ਕਿਸੇ ਪਾਰਟੀ ਨਾਲ ਪਾਰਟੀਕੂਲਰ ਜੁੜੇ ਹੋਣਾ ਉਹ ਸਾਡੀ ਆਪ ਦੀ ਨਿੱਜਤਾ ਹੈ, ਠੀਕ ਹੈ, ਪਰ ਸ਼ਹਿਰ ਦੇ ਯਾਰ ਦੇਖੋ ਸਾਡੇ ਘਰ ਦਾ ਵੀ ਤਾਂ ਮੋਢੀ ਹੁੰਦਾ ਨਾ ਇੱਕ।
ਜੀ ਜੀ
ਹੁਣ ਜੈਤੋ Nagar Council ਦਾ ਕੋਈ ਮੋਢੀ ਹੋਈ ਹੈ ਨਹੀਂ ਸੀ ਸਾਲ ਸਵਾ ਸਾਲ ਤੋਂ, ਤਾਂ ਮੋਢੀ ਚੁਣਨ ਵਾਸਤੇ ਅਸੀਂ ਸਮਰਥਨ ਕੀਤਾ, MLA ਸਾਹਿਬ ਦਾ ਸਹਿਯੋਗ ਕੀਤਾ ਵੀ ਸਾਨੂੰ ਬਿਨਾਂ ਕਿਸੇ ਉਹਦੇ ਤੋਂ ਮੰਨ ਲਓ ਤੁਸੀਂ ਬਣਾ ਲਓ, ਪ੍ਰਧਾਨ ਬਣਾਓ, ਠੀਕ ਹੈ, ਤਾਂ ਜੋ ਸ਼ਹਿਰ ਦੇ ਕੰਮ ਹੋ ਸਕਣ।
ਹਾਂਜੀ ਬਿਲਕੁਲ।
ਇਸ ਕਰਕੇ ਅਸੀਂ ਸਹਿਯੋਗ ਕੀਤਾ ਔਰ ਉਮੀਦ ਕਰਦੇ ਹਾਂ ਕਿ ਹੁਣ ਜਦੋਂ ਮੋਢੀ ਬਣ ਗਿਆ ਡਾਕਟਰ ਹਰੀਸ਼ ਜੀ ਬਣ ਗਏ ਪ੍ਰਧਾਨ, ਉਧਰੋਂ ਮੈਂ ਵਾਈਸ ਹੋ ਗਿਆ, ਉਧਰੋਂ ਵਾਈਸ ਪ੍ਰਧਾਨ ਆਪਣੇ ਡਾਕਟਰ ਨਰਿੰਦਰ ਜੀ ਬਣੇ ਆ, ਤਾਂ ਇੱਕ ਟੀਮ ਬਣ ਗਈ ਹੈ। ਦੇਖੋ, ਇਹਦੇ 'ਚ ਦੋ ਚੀਜ਼ਾਂ ਨਿਕਲ ਕੇ ਆਉਂਦੀਆਂ, ਤੇ ਮੰਨ ਲਓ ਲਾਈਨੋਂ ਪਾਰ ਮੈਂ ਹੋ ਗਿਆ, ਠੀਕ ਹੈ ਜੀ, ਸ਼ਹਿਰ ਦੇ ਵਿੱਚੋਂ ਡਾਕਟਰ ਹਰੀਸ਼ ਜੀ ਹੋ ਗਏ ਔਰ Jaitu ਪਿੰਡ ਵਾਲੇ ਏਰੀਏ 'ਚ ਨਰਿੰਦਰ ਹੋ ਗਏ।
ਤੇ ਤਿੰਨੇ ਜਣੇ ਆਪਣਾ ਪੈਰਲਲ ਚੱਲਣਗੇ?
ਪੈਰਲਲ ਚੱਲਾਂਗੇ, ਟੀਮ ਬਣਾ ਕੇ ਕੰਮ ਕਰਾਂਗੇ, ਟੀਮ ਬਣਾ ਕੇ ਕੰਮ ਕਰਾਂਗੇ। ਜਿਹੜਾ ਵੀ ਕੰਮ ਹੋਊਗਾ ਉਹਨੂੰ ਅਸੀਂ ਮੰਨ ਲਓ ਜਿਹੜੀਆਂ ਜਿਹੜੀਆਂ ਉਹਦੇ ਪ੍ਰਤੀ ਰਿਕੁਆਇਰਮੈਂਟਸ ਹੋਣਗੀਆਂ, ਲੋੜਾਂ ਹੋਣਗੀਆਂ, ਉਵੇਂ ਅਸੀਂ ਕਰਾਂਗੇ। ਤੇ ਜਿਹੜੀ ਤੁਸੀਂ ਜ਼ਿਕਰ ਕਰਿਆ ਦੁਲਟ ਸਾਹਿਬ ਦਾ, ਉਹ ਦੇਖੋ, ਉਹ ਬਿਲਕੁਲ ਮੇਰੇ ਆਦਰਸ਼ ਨੇ। ਅਸੀਂ ਲਾਈਨੋਂ ਪਾਰ ਏਰੀਆ ਤਕਰੀਬਨ ਸਾਰਾ ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੇਮ ਕਰਦਾ, ਗਰੀਬ ਲੋਕਾਂ ਦੇ ਨਾਲ ਖੜ੍ਹਦੇ ਨੇ। ਲਾਈਨੋਂ ਪਾਰ ਏਰੀਆ ਕੀ ਪੂਰਾ ਸ਼ਹਿਰ ਹੀ ਮੰਨ ਲਓ ਉਹਨਾਂ ਨੂੰ ਬਹੁਤ ਪਸੰਦ ਕਰਦਾ ਤੇ ਹਾਂ, ਪਿੰਡਾਂ ਦੇ ਵਿੱਚ ਵੀ ਉਹਨਾਂ ਦਾ ਕਾਫੀ ਜਿਹੜਾ ਰਸੂਖ ਹੈਗਾ ਤੇ ਰਲ ਮਿਲ ਕੇ ਜਿਹੜਾ ਹੈ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ।
ਪਿੰਡਾਂ 'ਚ ਵੀ ਕਾਫੀ ਉਧਾਰ। ਅੱਛਾ ਡਾਕਟਰ ਸਾਹਿਬ, ਇੱਕ ਲਾਸਟ 'ਚ ਤੁਸੀਂ ਇੱਕ ਪਿੰਡ ਤੋਂ ਆਉਣੇ ਹੋ, ਸਧਾਰਨ ਪਰਿਵਾਰ 'ਚ ਜੰਮੇ ਪਲੇ ਹੋ ਤੁਸੀਂ, ਅੱਜ ਇੱਕ ਬੜੇ ਵੱਡੇ ਰੁਤਬੇ 'ਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਇਹਨੂੰ?
ਜੀ, ਜੀ, ਜੀ। ਦੇਖੋ, ਇਹ ਤਾਂ ਵਾਹਿਗੁਰੂ ਦੀ ਬਖਸ਼ਿਸ਼ ਹੈ ਜੀ। ਮੈਂ ਤਾਂ ਇਹੀ ਕਹੂੰਗਾ, ਉਸ ਪਰਮਪਿਤਾ ਪਰਮਾਤਮਾ ਦਾ ਬਹੁਤ ਸ਼ੁਕਰ ਹੈ। ਦੂਜੀ ਗੱਲ ਕਿ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਮੈਂ ਬਾਬਾ ਸਾਹਿਬ ਨੂੰ ਆਪਦਾ ਆਈਡੀਅਲ ਮੰਨਦਾ, ਭੀਮ ਰਾਓ ਅੰਬੇਦਕਰ ਜੀ। ਉਹਨਾਂ ਨੇ ਸਾਨੂੰ ਇਹ ਹੱਕ ਦਵਾਏ ਆ, ਤਾਂ ਅੱਜ ਉਸ ਸੰਵਿਧਾਨ ਦੇ ਕਰਕੇ ਹੀ ਮੈਂ ਇੱਥੇ ਜਿਹੜੀ ਮੇਰੀ ਪਦਵੀ ਹੋਈ ਹੈ, ਮੈਨੂੰ ਮਿਲੀ ਹੈ। ਤੇ ਜਿਹੜੀ ਤੁਸੀਂ ਪਿਛੋਕੜ ਦੀ ਜਾਂ ਪਿੰਡ ਦੀ ਗੱਲ ਕਰਦੇ ਹੋ, ਇਹ 'ਚ ਕੋਈ ਦੋ ਰਾਏ ਨਹੀਂ। ਮੇਰਾ ਜਨਮ ਹੈਗਾ ਮੋਫਰ ਪਿੰਡ ਦਾ, ਮਾਨਸਾ ਬੁਢਲਾਡੇ ਏਰੀਏ ਦੇ ਵਿੱਚ ਮੇਰਾ ਜਨਮ ਉੱਥੋਂ ਦਾ ਹੈ। ਔਰ ਮੈਂ ਸਾਲ ਸਵਾ ਸਾਲ ਦਾ ਸੀ ਜਦੋਂ ਅਸੀਂ ਕਰੀਰ ਵਾਲੀ ਸ਼ਿਫਟ ਹੋ ਗਏ ਸੀ। ਕਰੀਰ ਵਾਲੀ ਮੇਰੇ ਭੂਆ ਜੀ, ਉਹਨਾਂ ਦੇ ਸੰਤਾਨ ਹੈ ਨਹੀਂ ਸੀ, ਤਾਂ ਅਸੀਂ ਚਾਰ ਬ੍ਰਦਰ ਸੀ, ਮੰਮੀ ਡੈਡੀ, ਅਸੀਂ ਸਾਰੀ ਕਰੀਰ ਵਾਲੀ ਆ ਗਏ ਸੀ। ਤੇ Jaitu ਅਸੀਂ ਆਏ ਹਾਂ 2004 'ਚ। 2004 'ਚ Jaitu ਆ ਕੇ ਤੇ 2015 ਦੇ ਇਲੈਕਸ਼ਨ 'ਚ ਮੇਰੇ ਸ਼ਹਿਰ ਮਹੱਲਾ ਵਾਸੀਆਂ ਨੇ ਮੈਨੂੰ ਨੁਮਾਇੰਦਗੀ ਦਿੱਤੀ ਵੀ ਤੂੰ MC ਬਣ। ਦੇਖੋ, 10 ਸਾਲਾਂ ਦੇ ਵਿੱਚ ਵਿੱਚ ਮੈਨੂੰ ਲੋਕਾਂ ਨੇ MC ਬਣਾਇਆ ਤੇ ਮੈਂ ਸਾਰੇ ਮੰਨ ਲਓ ਮੇਰੇ ਵਾਰਡ ਵਾਸੀਆਂ ਦਾ ਮਤਲਬ ਕੋਟੀ ਕੋਟੀ ਮਤਲਬ ਪ੍ਰਣਾਮ ਵੀ ਕਰਦਾ, ਰਿਣੀ ਆ ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ। ਔਰ 2021 ਦੇ ਵਿੱਚ ਮੈਨੂੰ ਫਿਰ ਤੋਂ ਰਿਪੀਟ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ ਤੇ ਮੈਂ ਸਮੁੱਚੇ ਮੇਰੇ ਵਾਰਡ ਨੰਬਰ 17 ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅੱਛਾ ਡਾਕਟਰ ਸਾਹਿਬ, ਲੰਮੇ ਸਮੇਂ ਤੋਂ ਪ੍ਰਧਾਨ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਬਣਦੇ ਆਉਂਦੇ ਆ, ਪਰ ਲੋਕਾਂ ਦੀਆਂ ਸਮੱਸਿਆ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ।
ਜੀ, ਜੀ।
ਕੀ ਇਸ ਵਾਰ ਤੁਹਾਡੇ ਤਿੰਨਾਂ ਤੋਂ ਲੋਕ ਉਮੀਦ ਕਰਨ, ਤੁਹਾਡੇ ਤਿੰਨਾਂ ਦੇ ਨਾਲ 14 ਤੁਹਾਡੇ ਕੌਂਸਲਰ ਵੀ ਹੈ ਤੇ ਇੱਕ ਹਲਕਾ Jaitu ਦੇ ਵਿਧਾਇਕ ਵੀ ਹੈ, ਤੁਹਾਡੇ ਤੋਂ ਉਮੀਦ ਰੱਖਣ ਕਿ ਇਸ ਵਾਰ Jaitu ਦਾ ਨਿਰੰਤਰ ਵਿਕਾਸ ਹੋ ਜਾਏਗਾ?
ਜੀ, ਬਿਲਕੁਲ ਜੀ, ਕਿਉਂ ਨਹੀਂ ਹੋਊਗਾ, ਬਿਲਕੁਲ ਹੋਊਗਾ, ਕਿਉਂਕਿ ਟਿਪਸ ਤੇ ਹੀ ਨੇ ਸਾਡੀਆਂ। ਜਿਵੇਂ ਹੁਣ ਮੈਂ ਲਾਈਨੋਂ ਪਾਰ ਏਰੀਏ ਦੀ ਗੱਲ ਕਰਦੇ ਹਾਂ ਤਾਂ ਟਿਪਸ ਤੇ ਹੈ ਵੀ ਕੀ ਕੀ ਸਾਡੀਆਂ ਰਿਕੁਆਇਰਮੈਂਟਸ ਹੈ, ਤਾਂ ਉਹਨੂੰ ਅੱਜ ਤੋਂ ਹੀ ਮੰਨ ਲਓ ਬਸ ਅੱਜ ਨੋਟੀਫਿਕੇਸ਼ਨ ਹੋ ਜਾਣ ਦਿਓ, ਕਿਉਂਕਿ ਅੱਜ ਚੋਣ ਹੋ ਗਈ ਹੈ, ਬਟ ਸਰਕਾਰ ਵੱਲੋਂ ਇੱਕ ਪੁਖਤਾ ਤੌਰ ਤੇ ਨੋਟੀਫਿਕੇਸ਼ਨ ਆਉਂਦਾ ਵੀ ਫਲਾਨਾ ਫਲਾਨਾ ਡੈਜ਼ਿਗਨੇਸ਼ਨ ਆ ਇਹਨਾਂ ਦੀ, ਪ੍ਰਧਾਨ ਆ, ਵਾਈਸ ਪ੍ਰਧਾਨ ਆ, ਤਾਂ ਉਹ ਹੋਣ ਤੋਂ ਬਾਅਦ ਚ ਫਿਰ ਹਾਊਸ ਦੇ ਮੀਟਿੰਗ ਹੋਊਗੀ, ਮੀਟਿੰਗ 'ਚ ਏਜੰਡਾ ਪਊਗਾ, ਏਜੰਡਾ ਪੈ ਕੇ ਕੰਮ ਤਾਂ Nagar Council ਨੇ ਕਰਨਾ ਨਾ। ਤਾਂ ਉਹ ਜਦੋਂ ਸਾਲ ਤੋਂ ਕੋਈ ਹੈ ਹੀ ਨਹੀਂ ਸੀਗਾ ਤਾਂ ਫਿਰ ਉਹ ਕੰਮ ਕਿੱਥੋਂ ਹੋਣਗੇ? ਤਾਂ ਹੁਣ ਸਾਡੇ ਧਿਆਨ 'ਚ ਹੈਗੇ ਆ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਲੋੜਾਂ ਹੈਗੀਆਂ, ਉਹਨਾਂ ਨੂੰ ਅਸੀਂ ਏਜੰਡੇ 'ਚ ਲਿਆਵਾਂਗੇ, ਏਜੰਡੇ 'ਚ ਲਿਆ ਕੇ ਉਹਦਾ ਐਸਟੀਮੇਟ ਬਣੂਗਾ, ਟੈਂਡਰਿੰਗ ਪ੍ਰੋਸੈਸ, ਉਸ ਤੋਂ ਬਾਅਦ 'ਚੋਂ ਕੰਮ ਹੋਊਗਾ।
ਡਾਕਟਰ ਸਾਹਿਬ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰੋ ਤੇ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ ਕੋਲੇ ਆਏ ਔਰ ਮੇਰੇ ਵਿਚਾਰ ਜਾਣੇ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।